26 ਜੂਨ ਨੂੰ ਤਾਣਾ ਸਿਵਲ ਲਾਈਨ ਦੇ ਏਰੀਆ ਕਮਿਸ਼ਨਰੇਟ ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਕਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨਰੇਟ ਅਮਰਸਰ ਪੁਲਿਸ ਨੇ ਸ੍ਰੀ ਮਨਿਉ ਰਾਣਾ ਜੀ ਦੀਗਵਾਈ ਹੇਠ ਐਸ ਐਚਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਹਿਬਾਨ ਇਹਨਾਂ ਨੇ ਰਲ ਕੇ ਉਸ ਰਾਬਰੀ ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ ਦੋ ਮੁਲਜ਼ਮਾਂ ਤੋਂ ਬਿਨਾ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਤਕਰੀਬ 41 ਲੱਖ ਰੁਪਇਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਸ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਨਾਂ ਚੋਂ ਕੁਝ ਦੋਸ਼ੀ ਹੈ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਗਿਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਨਾਂ ਨੂੰ ਮਦਦਗਾਰਨ ਤੇ ਲੋਜਿਸਟਿਕਸ ਕਰਨ ਦੇ ਸੀਗੇ ਉਹ ਕੁਝ ਇਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 42 ਲੱਖ 40 ਹਜ਼ਾਰ ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਵਲੀ ਜਿਹਦੇ ਜੋ 800 ਗ੍ਰਾਮ 골ਡਾ ਕਾਰ ਤੇ ਮੋਟਰਸਾਈਕਲ ਕਰਕੇ ਅਮਰਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਅ ਜਿਹੜਾ ਐਕਸਪਲੇਨ ਪਲੇਸ ਕਰਨ ਨੂੰ ਕੰਮ ਜਬੀ